ਮੈਂ ਸਰਕਾਰ ਦੀ ਨੌਲੇਜ 'ਚ ਲੈ ਕੇ ਆਉਣਾ ਚਾਹੁੰਦਾ ਕਿ ਸੀਵਰੇਜ ਤੇ ਕੂੜੇ ਦੀ ਸਫਾਈ ਨਾ ਹੋਣ ਕਰਕੇ ਸਾਰੇ punjab 'ਚ ਬੜੀ ਵੱਡੀ ਸਮੱਸਿਆ। ਕਪੂਰਥਲੇ 'ਚ ਚਾਰ ਮੌਤਾਂ ਹੋਈਆਂ। ਸਾਡੇ ਲੋਕਲ ਬਾਡੀ ਮਿਨਿਸਟਰ ਵੀ ਕਪੂਰਥਲੇ ਗਏ ਤੇ ਸਥਾਨਕ ਐਮਐਲਏ ਰਾਣਾ ਗੁਰਜੀਤ ਸਿੰਘ ਜੀ ਨੇ ਇਹਨਾਂ ਦੇ ਨੌਲੇਜ 'ਚ ਲੈ ਕੇ ਆਏ ਕਿ ਕਾਰਪੋਰੇਸ਼ਨ ਦੇ ਵਿੱਚ ਸੀਵਰੇਜ ਸੁਪਰ ਸਕਸ਼ਨ ਕਲੀਨਿੰਗ ਦੇ ਲਈ ਮੀਟਿੰਗ 'ਚ ਮਤਾ ਪਾਸ ਹੋਇਆ, ਚੌਦਾਂ ਕਰੋੜ ਰੁਪਇਆ ਕਾਰਪੋਰੇਸ਼ਨ ਕੋ ਪਿਆ, ਪਰ ਮਿਊਨਿਸਪਲ ਕਾਰਪੋਰੇਸ਼ਨ ਦੀ ਕਮਿਸ਼ਨਰ ਅਨੁਪਮ ਕਲੇਰ ਨੇ ਅੱਜ ਤੱਕ ਉਹਦੇ ਤੇ ਕੋਈ ਡਿਸੀਜਨ ਨਹੀਂ ਲਿਆ, ਅੱਜ ਤੱਕ ਸਫਾਈ ਨਹੀਂ ਹੋਈ ਤੇ ਚਾਰ ਜੀ ਮਰ ਗਏ, ਦੋ ਸਾਲਾਂ ਦਾ ਇੱਕ ਬੱਚਾ ਮਰ ਗਿਆ। ਇਹ ਰਿਸਪੌਂਸਿਬਿਲਟੀ ਸਾਨੂੰ ਫਿਕਸ ਕਰਨੀ ਚਾਹੀਦੀ ਆ ਤੇ ਬੇਨਤੀ ਕੀਤੀ ਸੀ ਸਪੀਕਰ ਸਾਹਿਬ, ਮੰਤਰੀ ਸਾਹਿਬ ਨੂੰ ਕਿ ਕਮਿਸ਼ਨਰ ਨੂੰ ਸਸਪੈਂਡ ਕੀਤਾ ਜਾਵੇ, ਪਰਚਾ ਹੋਵੇ ਤੇ ਇਨਸਾਫ ਲੋਕਾਂ ਨੂੰ ਦਵਾਇਆ ਜਾਵੇ, ਇਹਦੀ ਇੱਕ ਪ੍ਰੋਪਰ ਇਨਕੁਆਇਰੀ ਹੋਵੇ।
Thank you.
ਮੈਂ ਸਰਕਾਰ ਦੀ ਨੌਲੇਜ 'ਚ ਲੈ ਕੇ ਆਉਣਾ ਚਾਹੁੰਦਾ ਕਿ ਸੀਵਰੇਜ ਤੇ ਕੂੜੇ ਦੀ ਸਫਾਈ ਨਾ ਹੋਣ ਕਰਕੇ ਸਾਰੇ punjab 'ਚ ਬੜੀ ਵੱਡੀ ਸਮੱਸਿਆ। ਕਪੂਰਥਲੇ 'ਚ ਚਾਰ ਮੌਤਾਂ ਹੋਈਆਂ। ਸਾਡੇ ਲੋਕਲ ਬਾਡੀ ਮਿਨਿਸਟਰ ਵੀ ਕਪੂਰਥਲੇ ਗਏ ਤੇ ਸਥਾਨਕ ਐਮਐਲਏ ਰਾਣਾ ਗੁਰਜੀਤ ਸਿੰਘ ਜੀ ਨੇ ਇਹਨਾਂ ਦੇ ਨੌਲੇਜ 'ਚ ਲੈ ਕੇ ਆਏ ਕਿ ਕਾਰਪੋਰੇਸ਼ਨ ਦੇ ਵਿੱਚ ਸੀਵਰੇਜ ਸੁਪਰ ਸਕਸ਼ਨ ਕਲੀਨਿੰਗ ਦੇ ਲਈ ਮੀਟਿੰਗ 'ਚ ਮਤਾ ਪਾਸ ਹੋਇਆ, ਚੌਦਾਂ ਕਰੋੜ ਰੁਪਇਆ ਕਾਰਪੋਰੇਸ਼ਨ ਕੋ ਪਿਆ, ਪਰ ਮਿਊਨਿਸਪਲ ਕਾਰਪੋਰੇਸ਼ਨ ਦੀ ਕਮਿਸ਼ਨਰ ਅਨੁਪਮ ਕਲੇਰ ਨੇ ਅੱਜ ਤੱਕ ਉਹਦੇ ਤੇ ਕੋਈ ਡਿਸੀਜਨ ਨਹੀਂ ਲਿਆ, ਅੱਜ ਤੱਕ ਸਫਾਈ ਨਹੀਂ ਹੋਈ ਤੇ ਚਾਰ ਜੀ ਮਰ ਗਏ, ਦੋ ਸਾਲਾਂ ਦਾ ਇੱਕ ਬੱਚਾ ਮਰ ਗਿਆ। ਇਹ ਰਿਸਪੌਂਸਿਬਿਲਟੀ ਸਾਨੂੰ ਫਿਕਸ ਕਰਨੀ ਚਾਹੀਦੀ ਆ ਤੇ ਬੇਨਤੀ ਕੀਤੀ ਸੀ ਸਪੀਕਰ ਸਾਹਿਬ, ਮੰਤਰੀ ਸਾਹਿਬ ਨੂੰ ਕਿ ਕਮਿਸ਼ਨਰ ਨੂੰ ਸਸਪੈਂਡ ਕੀਤਾ ਜਾਵੇ, ਪਰਚਾ ਹੋਵੇ ਤੇ ਇਨਸਾਫ ਲੋਕਾਂ ਨੂੰ ਦਵਾਇਆ ਜਾਵੇ, ਇਹਦੀ ਇੱਕ ਪ੍ਰੋਪਰ ਇਨਕੁਆਇਰੀ ਹੋਵੇ।
Thank you.
ਮੈਂ ਸਰਕਾਰ ਦੀ ਨੌਲੇਜ 'ਚ ਲੈ ਕੇ ਆਉਣਾ ਚਾਹੁੰਦਾ ਕਿ ਸੀਵਰੇਜ ਤੇ ਕੂੜੇ ਦੀ ਸਫਾਈ ਨਾ ਹੋਣ ਕਰਕੇ ਸਾਰੇ punjab 'ਚ ਬੜੀ ਵੱਡੀ ਸਮੱਸਿਆ। ਕਪੂਰਥਲੇ 'ਚ ਚਾਰ ਮੌਤਾਂ ਹੋਈਆਂ। ਸਾਡੇ ਲੋਕਲ ਬਾਡੀ ਮਿਨਿਸਟਰ ਵੀ ਕਪੂਰਥਲੇ ਗਏ ਤੇ ਸਥਾਨਕ ਐਮਐਲਏ ਰਾਣਾ ਗੁਰਜੀਤ ਸਿੰਘ ਜੀ ਨੇ ਇਹਨਾਂ ਦੇ ਨੌਲੇਜ 'ਚ ਲੈ ਕੇ ਆਏ ਕਿ ਕਾਰਪੋਰੇਸ਼ਨ ਦੇ ਵਿੱਚ ਸੀਵਰੇਜ ਸੁਪਰ ਸਕਸ਼ਨ ਕਲੀਨਿੰਗ ਦੇ ਲਈ ਮੀਟਿੰਗ 'ਚ ਮਤਾ ਪਾਸ ਹੋਇਆ, ਚੌਦਾਂ ਕਰੋੜ ਰੁਪਇਆ ਕਾਰਪੋਰੇਸ਼ਨ ਕੋ ਪਿਆ, ਪਰ ਮਿਊਨਿਸਪਲ ਕਾਰਪੋਰੇਸ਼ਨ ਦੀ ਕਮਿਸ਼ਨਰ ਅਨੁਪਮ ਕਲੇਰ ਨੇ ਅੱਜ ਤੱਕ ਉਹਦੇ ਤੇ ਕੋਈ ਡਿਸੀਜਨ ਨਹੀਂ ਲਿਆ, ਅੱਜ ਤੱਕ ਸਫਾਈ ਨਹੀਂ ਹੋਈ ਤੇ ਚਾਰ ਜੀ ਮਰ ਗਏ, ਦੋ ਸਾਲਾਂ ਦਾ ਇੱਕ ਬੱਚਾ ਮਰ ਗਿਆ। ਇਹ ਰਿਸਪੌਂਸਿਬਿਲਟੀ ਸਾਨੂੰ ਫਿਕਸ ਕਰਨੀ ਚਾਹੀਦੀ ਆ ਤੇ ਬੇਨਤੀ ਕੀਤੀ ਸੀ ਸਪੀਕਰ ਸਾਹਿਬ, ਮੰਤਰੀ ਸਾਹਿਬ ਨੂੰ ਕਿ ਕਮਿਸ਼ਨਰ ਨੂੰ ਸਸਪੈਂਡ ਕੀਤਾ ਜਾਵੇ, ਪਰਚਾ ਹੋਵੇ ਤੇ ਇਨਸਾਫ ਲੋਕਾਂ ਨੂੰ ਦਵਾਇਆ ਜਾਵੇ, ਇਹਦੀ ਇੱਕ ਪ੍ਰੋਪਰ ਇਨਕੁਆਇਰੀ ਹੋਵੇ।
Thank you.
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।